ਖਡੂਰ ਸਾਹਿਬ ਹਲਕੇ ਦੇ ਐਮਐਲਏ ਅੱਜ ਆਪਣੇ ਹਲਕੇ ਦੇ ਵਿੱਚ ਬਣੀਆਂ ਹੋਈਆਂ ਸੜਕਾਂ ਦੇ ਉਦਘਾਟਨ ਕਰਨ ਨਿਕਲੇ ਨੇ, ਸਾਡੇ ਨਾਲ ਬਣੇ ਨੇ, ਗੱਲਬਾਤ ਕਰ ਲੈਂਦੇ ਆ। ਕਿੰਨੇ ਕੁ ਕਰੋੜ ਦੀ ਲਾਗਤ ਵੀ ਜਿਹੜੀ ਆ ਉਹਨਾਂ ਦੇ ਨਾਲ ਜਿਹੜਾ ਇਹ ਉਦਘਾਟਨ ਹੋ ਰਹੇ ਨੇ, ਜਿਹੜੇ ਕੰਮ ਹੋਏ ਨੇ, ਗੱਲਬਾਤ ਕਰਦੇ ਆ। ਐਮਐਲਏ ਸਾਹਿਬ, ਸੜਕਾਂ ਦੇ ਲਗਾਤਾਰ ਉਦਘਾਟਨ ਹੋ ਰਹੇ ਨੇ, ਕਿਵੇਂ ਵੇਖਦੇ ਹੋ ਅੱਜ ਕਿੰਨੇ ਕਰੋੜ ਦੀ ਲਾਗਤ ਨਾਲ ਬਣੀਆਂ ਸੜਕਾਂ ਦੇ ਉਦਘਾਟਨ ਹੋ ਰਹੇ ਨੇ ਤੇ ਕਿੰਨੀਆਂ ਸੜਕਾਂ ਪਹਿਲਾਂ ਬਣਾਤੀਆਂ ਨੇ 3.5 ਸਾਲਾਂ?
ਅੱਜ ਲਗਭਗ 4 ਕਰੋੜ ਦੀ ਲਾਗਤ ਨਾਲ ਜਿਹੜੀਆਂ ਸੜਕਾਂ ਉਹ ਆਪਾਂ ਬਣਾ ਰਹੇ ਹਾਂ ਤੇ 60 ਦੇ ਲਗਭਗ ਆਪਾਂ ਪਹਿਲਾਂ ਸੜਕਾਂ ਬਣਾ ਚੁੱਕੇ ਹਾਂ ਤੇ 24 ਸੜਕਾਂ ਜਿਹੜੀਆਂ ਆਪਾਂ ਹੋਰ ਬਣਾਉਣ ਜਾ ਰਹੇ ਹਾਂ ਤੇ ਚੌਂ ਸੜਕਾਂ ਦੇ ਅੱਜ ਉਦਘਾਟਨ ਕੀਤੇ ਆ, ਜਿਹੜੀਆਂ ਰਿਪੇਅਰ ਹੋਣ ਵਾਲੀਆਂ ਤੇ ਚੌੜੀਆਂ ਹੋਣ ਵਾਲੀਆਂ ਸੀ।
ਜੀ, ਜਿੰਨੀਆਂ ਵੀ ਬਣੀਆਂ ਨੇ ਸੜਕਾਂ, ਹੁਣ ਅੱਜ ਸੜਕਾਂ ਦੇ ਉਦਘਾਟਨ ਕਰਨ ਨਿਕਲੇ ਤਾਂ ਲੋਕਾਂ ਦੇ ਸਵਾਲ ਵੀ ਸੜਕਾਂ ਵਾਲੇ ਆਏ, ਕਹਿੰਦੇ ਮਾਣਕ ਦੇਕੇ ਦੀ ਸੜਕ ਟੁੱਟੀ ਹੋਈ ਹੈ ਅਤੇ ਪਹਿਲਾਂ ਇਹ ਕਿੰਨੇ ਚਿਰ ਤੋਂ ਨਹੀਂ ਸੀ ਬਣੀਆਂ ਜਿਨ੍ਹਾਂ ਨੂੰ ਹੁਣ ਤੁਸੀਂ ਬਣਾ ਰਹੇ ਹੋ?
ਇਹ ਜਿਹੜੀਆਂ ਸੜਕਾਂ ਵਾ, ਇਹ ਲਗਭਗ ਤੁਸੀਂ ਵੇਖੋ ਜੇ 60 ਪਹਿਲਾਂ ਬਣਾਈਆਂ ਤੇ 24 ਹੁਣ ਬਣਾ ਰਹੇ, ਪਹਿਲਾਂ ਬਣੀਆਂ ਕਿਹੜੀਆਂ ਸੀ ਫਿਰ? ਤੇ ਸਾਰੀਆਂ ਹੀ ਬਣਾ ਰਹੇ ਆ। ਤੇ ਮਾਣਕ ਦੇਕੇ ਵਾਲੀ ਸੜਕ ਦਾ ਵੀ 28 ਤਰੀਕ ਨੂੰ ਟੈਂਡਰ ਜਿਹੜਾ ਵਾ ਉਹ ਖੁੱਲ੍ਹ ਜਾਣਾ ਤੇ ਅਗਲੇ 15 ਕੁ ਦਿਨਾਂ 'ਚ ਉਹਨੂੰ ਚਾਲੂ ਕਰ ਦਾਂਗੇ ਬਣਾਉਣਾ।
ਕਿੰਨੇ ਕਰੋੜ ਦੀ ਲਾਗਤ ਹੈ ਜੀ, ਜ਼ਰੂਰ ਦੱਸੋ।
ਇਸ ਸੜਕ ਦੀ ਜਿਹੜੀ ਆ ਉਹ ਲਗਭਗ ਜਿਹੜੀ 74 ਲੱਖ ਆ, ਜਿਹੜੀ ਕੰਗ ਤੋਂ ਦੀਨੇਵਾਲ ਕਰਕੇ ਆਏ ਆ ਉਦਘਾਟਨ, ਉਹ 1 ਕਰੋੜ ਤੇ 46 ਲੱਖ ਆ। ਤੇ ਐਵੇਂ ਬਾਕੀ ਵੀ ਅਲੱਗ-ਅਲੱਗ ਕੀਮਤ ਦੀਆਂ ਜਿਹੜੀਆਂ ਸੜਕਾਂ ਕਰੋੜਾਂ ਦੀ ਲਾਗਤ ਨਾਲ ਸੜਕਾਂ ਬਣਾ ਰਹੇ ਆ।
ਜੀ, ਸਬਾਜਪੁਰੇ ਵਾਲੇ ਵੀ ਅਸੀਸਾਂ ਦਿੰਦੇ ਨੇ, ਉਹ ਕਹਿੰਦੇ ਬੜੀ ਉਹ ਸੜਕ ਦੀ ਹਾਲਤ ਮਾੜੀ ਸੀ।
ਉਹ ਵੀ ਤੇ ਜਿਹੜੀ ਹੁਣ ਆਪਾਂ ਪਿੰਡ ਦੇ ਵਿੱਚੋਂ ਬਣਾਈ ਆ, ਜਿਹੜੀ ਪਿੰਡ ਦੇ ਵਿੱਚੋਂ ਦੀ ਫਿਰਨੀ ਲੰਘਦੀ ਸੀ, ਉਹ ਵੀ ਕਈ ਸਾਲਾਂ ਤੋਂ ਨਹੀਂ ਬਣੀ। ਤੇ ਉਹ ਵੀ ਜਿੰਨਾ ਚਿਰ ਮੈਂ ਉਹਨਾਂ ਨੂੰ ਭਰੋਸਾ ਦਿੰਦਾ ਹੁੰਦਾ ਵੀ ਮੈਂ ਬਣਾ ਰਿਹਾ, ਹੌਲੀ ਹੌਲੀ ਮੈਂ ਤੁਰਿਆ ਆਉਣਾ ਵਾਂ। ਉਹਨਾਂ ਨੂੰ ਯਕੀਨ ਨਹੀਂ ਹੁੰਦਾ, ਉਹਨਾਂ ਨੂੰ ਇਹ ਤੇ ਜਿੱਦਾਂ ਪਹਿਲੇ ਐਮਐਲਏ ਜਿਹੜੇ ਆ ਉਹ ਵੀ ਇੱਦਾਂ ਲਾਰੇ ਲਾ ਕੇ ਲੰਘ ਗਏ ਤੇ ਖਣੀ ਸਾਡੀ ਵੀ ਨਹੀਂ ਬਣਾਉਣੀ। ਤੇ ਉਹ ਮੈਂ ਬਣਾਤੀ ਫਿਰ ਉਹ ਵੀ ਹੁਣ ਤੇ ਚਲੋ ਹੁਣ ਖੁਸ਼ ਨੇ ਸਾਰੇ।
ਜੀ, ਲਾਲਪੁਰਾ ਸਾਹਿਬ, ਲਗਾਤਾਰ ਉਦਘਾਟਨ ਵੀ ਹੋ ਰਹੇ ਨੇ, ਸਰਕਾਰ ਕੰਮ ਵੀ ਕਰ ਰਹੀ ਹੈ, ਪਰ ਆਪੋਜੀਸ਼ਨ, ਹੁਣ ਤੁਸੀਂ ਪੰਜਾਬ ਲੈਵਲ ਦੇ ਲੀਡਰ ਵੀ ਜੇ, ਤਾਂ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ ਕਿ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਦਾ ਕਹਿਣਾ ਕਿ ਜਿੱਦਣ ਸਾਡੀ ਸਰਕਾਰ ਬਣ ਗਈ, ਅਸੀਂ ਕੇਜਰੀਵਾਲ ਦੀ ਨਿੱਕਰ 'ਚ ਚੂਹੇ ਛੱਡਾਂਗੇ। ਇਹ ਸਿਆਸਤ ਨੂੰ ਕਿਵੇਂ ਵੇਖਦੇ ਹੋ ਜੀ?
ਆ ਤੇ ਚਲੋ ਜਿਹੜਾ ਉਹਨਾਂ ਦਾ ਕੰਮ ਆ ਉਦੋਂ ਕਰ ਲੈਣਾ, ਤੁਹਾਨੂੰ ਲੱਗਦਾ ਬਣਨੀ ਆ? ਕਾਂਗਰਸ ਦੀ ਕਦੇ ਸਰਕਾਰ ਆਊਗੀ? ਇਹ ਦੋਵੇਂ ਪਾਰਟੀਆਂ ਹੁਣ ਭੁੱਲ ਜਾਣ। ਜਿੰਨੇ ਕੰਮ ਮਾਨ ਸਰਕਾਰ ਕਰ ਰਹੀ ਆ, ਜਿੰਨੇ ਕੰਮ ਆਉਣੇ ਪੌਣੇ 2 ਸਾਲਾਂ 'ਚ ਕਰ ਦੇਣੇ ਆ, ਇਹ ਲੋਕਾਂ ਖੁਸ਼ ਹੋਣਾ ਹੋਣਾ। ਹੁਣ ਵੀ ਖੁਸ਼ ਆ, 600 ਯੂਨਿਟ ਮਾਫ ਆ, ਬਿਜਲੀ ਟਾਈਮ ਤੋਂ ਟਾਈਮ ਦੇਣ ਡਏ ਆ, 8 ਤੋਂ 12 ਘੰਟੇ ਜਿਹੜੀ ਬਿਜਲੀ ਦੇਣ ਡਏ ਆ, ਲਗਾਤਾਰ ਸੜਕਾਂ ਜਿਹੜੀਆਂ ਉਹ ਬਣਾ ਰਹੇ ਆ, ਸੂਏ ਜਿਹੜੇ ਪੱਕੇ ਕਰ ਰਹੇ ਆ, ਠੀਕ ਆ, 10 ਲੱਖ ਦਾ ਕਾਰਡ ਆਉਣ ਲੱਗਾ ਸਿਹਤ ਯੋਜਨਾ ਵਾਲਾ, ਬੀਬੀਆਂ ਵਾਲੇ ਪੈਸੇ ਜਿਹੜੇ ਆ ਉਹ ਅਗਲੇ ਹੁਣ ਸ਼ੁਰੂ ਹੋ ਜਾਣੇ ਆ ਉਹਨਾਂ ਨੂੰ ਮਿਲਣੇ। ਤੇ ਮਤਲਬ ਕਿ ਇਹ ਇੱਕ ਪਬਲਿਕ ਨੂੰ ਸਹੂਲਤਾਂ ਚਾਹੀਦੀਆਂ ਹੁੰਦੀਆਂ, ਸਹੂਲਤਾਂ ਤੇ ਸਹੂਲਤਾਂ ਦੇ ਰਹੇ ਆ। ਸੋ ਇਹਨਾਂ ਨੂੰ ਲੋਕਾਂ ਨੇ 70 ਸਾਲ ਟਾਈਮ ਦਿੱਤਾ ਰਿਹਾ ਵਾ, ਉਦੋਂ ਕਰ ਲੈਂਦੇ ਜੋ ਕਰਨਾ ਸੀ। 70 ਸਾਲ ਬੜੇ ਹੁੰਦੇ, 35 ਸਾਲ, 35 ਇਹਨਾਂ ਕੋਲ ਰਿਹਾ, 35 ਲਾ ਲਓ ਉਹਨਾਂ ਕੋਲ ਰਿਹਾ, ਤੇ ਉਹਨਾਂ ਦਾ ਕੰਮ ਕਰਦੇ ਆਪਣਾ ਨਿਬੇੜਦੇ। ਅਸੀਂ ਤੇ 3 ਸਾਲਾਂ 'ਚ ਆ ਕੇ ਇੰਨਾ ਕਰਨ ਡਏ ਆ, ਅਜੇ 3 ਸਾਲ ਹੋਏ ਆ ਤੇ ਇਹ ਤੇ 75 ਸਾਲ ਰਾਜ ਕੀਤਾ ਦੋ ਨੇ।
ਪੰਜਾਬ ਪ੍ਰਧਾਨ ਵੀ ਜੇ ਤੁਸੀਂ, ਵਰਕਰਾਂ 'ਚ ਇਸ ਗੱਲ ਨੂੰ ਲੈ ਕੇ ਤਾਂ ਨਾਰਾਜ਼ਗੀ ਹੈਗੀ ਆ ਕਿ ਦੂਸਰੀਆਂ ਪਾਰਟੀਆਂ ਦੇ ਪੈਸੇ ਵਾਲੇ ਬੰਦਿਆਂ ਨੂੰ ਤਰਜੀਹ ਮਿਲ ਰਹੀ ਹੈ।
ਬਿਲਕੁਲ ਇਹੋ ਜਿਹੀ ਗੱਲ ਨਹੀਂ ਆ। ਜੇ ਤੁਸੀਂ ਵੇਖੋ ਆਪਣੇ ਹਲਕੇ ਦੇ ਵਿੱਚ ਤੇ ਮੈਂ ਐਮਐਲਏ ਬਣਿਆ, ਮੇਰੇ ਕੋਲ ਕਿਹੜੇ ਪੈਸੇ ਸੀ? ਠੀਕ ਆ, ਸਾਡੇ ਜਿੰਨੇ ਪੁਰਾਣੇ ਵਰਕਰ ਆ ਉਹ ਸਾਰੇ ਐਮਐਲਏ ਬਣੇ ਆ। ਚੇਅਰਮੈਨ ਆ ਸਾਡੇ ਰਜਿੰਦਰ ਸਿੰਘ ਉਸਮਾ, ਚੇਅਰਮੈਨ ਬਣਾਏ ਆ। ਪਲੈਨਿੰਗ ਬੋਰਡ ਦੇ ਸਾਡੇ ਗੁਰਿੰਦਰ ਸਿੰਘ ਬਹਿੜਵਾਲ ਆ, ਲਾਖਣਾ ਜੀ ਵੇਅਰ ਹਾਊਸ ਦੇ ਜਿਹੜੇ ਆ ਉਹ ਚੇਅਰਮੈਨ ਬਣਾਏ ਆ। ਰਣਜੀਤ ਸਿੰਘ ਚੀਮਾ ਜਿਹੜਾ ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਜਿਹੜੇ ਉਹ ਚੇਅਰਮੈਨ ਬਣਾਏ ਆ। ਤੁਸੀਂ ਵੇਖੋ ਸਾਰੇ ਆਮ ਘਰਾਂ ਦੇ ਮੁੰਡੇ ਤੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਆ। ਆਹ ਜਿਹੜੀਆਂ ਤਖਤੀਆਂ ਤੇ ਅੱਜ ਉਦਘਾਟਨ ਕਰਨ ਡਏ ਆ, ਇੱਥੇ ਵੱਡੇ ਵੱਡੇ ਲੀਡਰਾਂ ਦੇ ਨਾਂ ਹੁੰਦੇ ਸੀ। ਅੱਜ ਜਿਨ੍ਹਾਂ ਨੇ ਜਨਤਾ ਨੇ ਆਮ ਘਰਾਂ ਚੋਂ ਮੁੰਡੇ ਲਿਆ ਕੇ ਉਹਨਾਂ ਦੇ ਨਾਂ ਆਉਣ ਡਏ ਆ, ਇਵੇਂ ਸਾਡੇ ਚੇਅਰਮੈਨ ਕਰਦੇ। ਸੋ ਬਾਕੀ ਪਾਰਟੀਆਂ 'ਚ ਬੂਹੇ ਥੋੜ੍ਹੇ ਬੰਦ ਕੀਤੇ ਜਾਂਦੇ ਹੁੰਦੇ ਆ। ਇਹਦਾ ਪਾਰਟੀਆਂ ਦਾ ਤਾਂ ਟ੍ਰੇਨ ਵਾਲਾ ਹਿਸਾਬ ਹੁੰਦਾ, ਬਾਰੀ ਖੁੱਲ੍ਹੀ ਰੱਖਣੀ ਪੈਂਦੀ ਆ, ਸਵਾਰੀ ਦਾ ਪਤਾ ਨਹੀਂ ਕਦੋਂ ਚੜ੍ਹ ਜੇ।
ਸਰਦਾਰ ਹਰਮੀਤ ਸਿੰਘ ਸੰਧੂ ਦੇ ਆਉਣ ਨਾਲ ਪਾਰਟੀ ਨੂੰ ਕਿੰਨੀ ਕੁ ਮਜ਼ਬੂਤੀ ਮਿਲੇਗੀ?
ਹਰਮੀਤ ਸਿੰਘ ਸੰਧੂ ਲੰਮਾ ਸਮਾਂ ਜਿਹੜਾ ਵਾ ਉਹ ਇੱਥੋਂ ਐਮਐਲਏ ਰਹੇ ਆ, ਤਿੰਨ ਵਾਰ ਦੇ ਐਮਐਲਏ ਰਹੇ ਆ। ਇੱਕ ਮਜ਼ਬੂਤੀ ਆ ਉਹਨਾਂ ਦੀ, ਉਹਨਾਂ ਦੇ ਇੱਕ ਆਪ ਦਾ ਕੇਡਰ ਹੈਗਾ ਵਾ ਤੇ ਲੰਮਾ ਉਹਨਾਂ ਕੋਲੇ ਪਰਿਵਾਰਾਂ ਦੀ ਸਿਆਸਤ ਆ। ਉਹਨਾਂ ਦੇ ਕੋਲ ਜਿਹੜੇ ਪੁਰਾਣੇ ਰਵਾਇਤੀ ਪਾਰਟੀਆਂ ਦੇ ਵਿੱਚ ਜਿਹੜੇ ਪਰਿਵਾਰ ਸੀ, ਉਹ ਪਰਿਵਾਰਾਂ ਦੇ ਨਾਲ ਉਹਨਾਂ ਦਾ ਪ੍ਰੇਮ ਆ ਤੇ ਹਰੇਕ ਪਿੰਡ ਦੇ ਵਿੱਚ ਉਹਨਾਂ ਦਾ ਇੱਕ ਆਪਣਾ ਕੇਡਰ ਜਿਹੜਾ ਵਾ ਉਹ ਹੈਗਾ, ਉਹ ਤੋਂ ਪਾਰਟੀ ਵੀ ਨਾਲ ਜੁੜੂਗੀ ਤੇ ਮਜ਼ਬੂਤੀ ਜਿਹੜੀ ਆ ਉਹ ਪੂਰੀ ਮਿਲੂਗੀ।
1.5 ਸਾਲ ਦੇ ਵਿੱਚ ਹਲਕਾ ਤਰਨਤਾਰਨ ਦੀ ਨੁਹਾਰ ਨੂੰ ਬਦਲਿਆ ਕਿਵੇਂ ਜਾਵੇਗਾ ਜੀ?
ਕੰਮ ਕਰਾਂਗੇ ਜੀ, ਕੰਮ ਕਰਾਂਗੇ ਲਗਾਤਾਰ। ਕੰਮ ਪਹਿਲਾਂ ਵੀ ਕਰਦੇ ਆਏ ਆ ਤੇ ਜਦੋਂ ਕਿਸੇ ਦਾ ਨਵੇਂ ਹੋਣ ਦਾ ਫਰਕ ਪੈ ਜਾਂਦਾ। ਹੁਣ ਸਿੱਖਿਆ ਵਾ 2-2.5 ਸਾਲ ਲਾ ਕੇ ਲਗਾਤਾਰ ਤੇ ਪੂਰੀ ਸਪੀਡ ਨਾਲ ਚੱਲਾਂਗੇ, ਰੌਕਟ ਦੀ ਸਪੀਡ ਨਾਲ ਕੰਮ ਕਰਾਂਗੇ ਹੁਣ।
2027 ਚ ਫਿਰ ਕਿਸ ਬਿਹਾਫ ਤੇ ਵੋਟ ਮੰਗੀ ਜਾਵੇਗੀ?
ਕੰਮ ਦੇ ਬਿਹਾਫ ਤੇ ਲੋਕਾਂ ਆਪ ਪਾਉਣੀਆਂ ਵੋਟਾਂ ਜੀ। ਜਿੱਦਾਂ ਪਹਿਲਾਂ ਪਾਈਆਂ ਇਦਾਂ ਹੀ ਫੇਰ ਪਾਉਣਗੇ ਸੰਗਤ ਨੇ। ਫਿਰ ਵੇਖੋ ਇੱਥੋਂ ਐਮਐਲਏ ਲੱਭਦਾ ਨਹੀਂ ਹੁੰਦਾ। ਮੈਂ ਹਰ ਸ਼ੁੱਕਰਵਾਰ ਦਫ਼ਤਰੇ ਬਹਿਣਾ ਵਾਂ, ਬਾਕੀ ਦਿਨ ਵੀ ਇਲਾਕੇ 'ਚ ਰਹਿਣਾ। ਮੰਗਲ ਬੁੱਧਵਾਰ ਪੱਕਾ ਚੰਡੀਗੜ੍ਹ ਨਹੀਂ ਜਾਂਦੇ ਹੁੰਦੇ। ਆਹ ਜਿਹੜੀਆਂ ਸੜਕਾਂ ਕਿਉਂ ਨਹੀਂ ਬਣੀਆਂ? ਪੈਸੇ ਹੀ ਨਹੀਂ ਲਿਆਉਣੇ ਜਦੋਂ ਪੈਸੇ ਉੱਤੇ ਜਾਣਾ ਹੀ ਨਹੀਂ, ਜਾ ਕੇ ਮੱਥਾ ਮਾਰਨਾ ਨਹੀਂ ਕਿਸੇ ਨਾਲ ਵੀ ਭਾਊ ਤਰਲਾ ਮਿਹਨਤੀ ਨਹੀਂ ਕਰਨਾ, ਪੈਸੇ ਤੋਂ ਸੜਕਾਂ ਬਣਾਈਏ। ਤੇ ਆਪਣਾ ਧੌਣ 'ਚ ਕਿੱਲਾ ਰੱਖਣਾ ਵੀ ਠੀਕ ਹੈ, ਐਮਐਲਏ ਬਣ ਗਏ ਆ ਬਸ, ਹੁਣ ਪਤਾ ਨਹੀਂ ਕੀ ਖੁਦਾ ਉਤਰ ਆਏ ਆ। ਤੇ ਆਹ ਸੜਕਾਂ ਤਾਂ ਹੀ ਟੁੱਟੀਆਂ ਸੀ। ਹੁਣ ਮੈਂ ਕੱਲ੍ਹ ਉੱਥੋਂ ਹੁਣ ਮੈਂ ਚੰਡੀਗੜ੍ਹੋਂ ਆਉਣ ਡਿਆ ਸਿੱਧਾ ਤੇ ਮੰਗਲਵਾਰ ਵੀ ਉੱਥੇ ਲਾ ਗਿਆ, ਬੁੱਧਵਾਰ ਵੀ ਉੱਥੇ ਲਾ ਗਿਆ। ਹੋਰ ਵੀ ਪ੍ਰੋਜੈਕਟਾਂ ਤੇ ਜਿਵੇਂ ਆਪਣੇ ਆਪ ਬਣ ਰਿਹਾ ਹੁਣ ਅੰਬੇਦਕਰ ਭਵਨ ਆਪਾਂ ਬਣਾ ਰਹੇ ਹਾਂ ਜੀ ਰਸੂਲਪੁਰ ਨਹਿਰਾਂ ਤੇ, ਬਹੁਤ ਵਧੀਆ ਭਵਨ ਬਣੂਗਾ। ਸਾਡੇ ਕੋਲ ਨਹੀਂ ਤੇ ਕੋਈ ਚੰਗੀ ਬਿਲਡਿੰਗ ਹੈ ਨਹੀਂ ਇਹ ਏਰੀਏ ਦੇ ਵਿੱਚ ਬਹਿਣ ਲਈ। ਤੇ ਬਾਕੀ ਉੱਥੇ ਬਾਬਾ ਸਾਹਿਬ ਦੀ ਜਿਹੜੇ ਯਾਦ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਉਹਨਾਂ ਦੀ ਜੀਵਨ ਸ਼ੈਲੀ ਦੀਆਂ ਜਿਹੜੀਆਂ ਤਸਵੀਰਾਂ ਵਾ, ਉਹਨੂੰ ਵੀ ਅਸੀਂ ਉੱਥੇ ਜਿਹੜਾ ਲਾਵਾਂਗੇ।
ਕਹਿੰਦੇ ਕਿ ਵਰਕਰਾਂ ਦਾ ਇੱਕ ਨਾਰਾਜ਼ਗੀ ਇਸ ਗੱਲੋਂ ਵੀ ਹੈ ਕਿ ਥਾਣਿਆਂ ਕਚਹਿਰੀਆਂ ਦੇ ਵਿੱਚ ਅਫਸਰ ਨਾ ਤੇ ਸਾਡੀ ਗੱਲ ਸੁਣਦੇ ਆ ਤੇ ਨਾ ਹੀ ਸਾਡੀ ਗੱਲ ਵੱਲ ਧਿਆਨ ਦਿੰਦੇ ਆ।
ਵੇਖੋ, ਜਿਹੜਾ ਤੇ ਕੰਮ ਆ ਸਹੀ, ਉਹ ਤੇ ਨਹੀਂ ਅਸੀਂ ਦਿੰਦੇ ਰੁਕਣ। ਤੇ ਜੇ ਕੋਈ ਕਵੇ ਵੀ ਚੰਮ ਦੀਆਂ ਚਲਾਉਣੀਆਂ ਵਾ ਤੇ ਉੱਤੇ ਪਰਚਾ ਦੇ ਦਿਓ, ਉੱਤੇ ਜਦੋਂ ਨਾ ਫਿਰ ਅੱਜ ਸੁਣੀ ਜਾਣੀ ਜੇ ਨਾ ਕੱਲ੍ਹ ਸੁਣੀ ਜਾਣੀ, ਇਹ ਤੇ ਗੱਲ ਆ ਖਰੀ। ਲੋਕਾਂ ਨੇ ਸਰਕਾਰ ਚੁਣੀ ਆ ਦੁਖੀ ਹੋ ਕੇ ਉਹਨਾਂ ਪਾਰਟੀਆਂ ਤੋਂ। ਉਹਨਾਂ 'ਚ ਇਹੋ ਤੇ ਉਹਨਾਂ 'ਚ ਹੁੰਦਾ ਸੀ ਵੀ ਉੱਠਿਆ ਜਿਹੜਾ ਮੂੰਹ ਚੁੱਕਾ, ਚੱਲ ਥਾਣੇ ਜੀ, ਮੇਰੀ ਤੇ ਪੱਗ ਹੀ ਤਾਂ ਵੱਜਦੀ ਜੇ ਤੇ ਪਰਚਾ ਦੇ ਦਿਓ ਜੀ, ਇਹ ਫਲਾਨੇ ਦੇ ਪਰਚੇ ਦੇ ਦਿਓ। ਤੇ ਜੇ ਉਹ ਕੰਮ ਆਪਾਂ ਕਰਨੇ ਆ ਤੇ ਫਿਰ ਲੋਕਾਂ ਨੂੰ ਕੀ ਸੁੱਖ ਹੋਇਆ? ਸੋ ਉਹ ਤੇ ਨਹੀਂ ਚੱਲਣੀ, ਉਦਾਂ ਦੀ ਤੇ ਨਹੀਂ ਚੱਲਣੀ। ਇਸ ਗੱਲੋਂ ਜਿਹਨੂੰ ਚਲਾਉਣ ਦਾ ਜ਼ਿਆਦਾ ਚਾਅ ਵਾ, ਹੋਰ ਕਿਤੇ ਚੱਲ ਜੇ।
ਚੰਗੀ ਸਰਕਾਰ ਲੋਕਾਂ ਚੁਣੀ ਆ, ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਲਈ ਆ, ਭਾਵੇਂ ਕਿਸੇ ਨੇ ਵੋਟ ਪਾਈ ਆ ਤੇ ਭਾਵੇਂ ਕਿਸੇ ਨੇ ਨਹੀਂ ਪਾਈ, ਇਨਸਾਫ ਪਸੰਦ ਸਰਕਾਰ ਆ ਤੇ ਇਨਸਾਫ ਕਰੂ।
ਲਾਸਟ ਤੇ ਜ਼ਰੂਰੀ ਸਵਾਲ ਹੈ, ਲੈਂਡ ਪੂਲਿੰਗ ਸਕੀਮ ਦੀ ਲਾਲਪੁਰਾ ਸਾਹਿਬ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਤੇ ਜਿਹੜੇ ਸਰਪੰਚ ਹੱਕ 'ਚ ਵੀ ਬੋਲੇ ਸੀ, ਉਹਨਾਂ ਦੇ ਵਿੱਚੋਂ ਕੁਝ ਮੁੱਕਰ ਵੀ ਗਏ ਨੇ। ਕਿਵੇਂ ਵੇਖਦੇ ਹੋ, ਵਿਰੋਧ ਕੌਣ ਕਰਵਾ ਰਿਹਾ, ਕੌਣ ਕਰ ਰਿਹਾ?
ਦੇਖੋ, ਕੋਈ ਵੀ ਜਿਹੜੀ ਸਕੀਮ ਆ ਨਾ, ਉਹਨੂੰ ਸਮਝਣ ਦੀ ਲੋੜ ਹੁੰਦੀ ਹੈ।
ਜੀ।
ਸੋ ਸਰਕਾਰ ਸਮਝਾ ਰਹੀ ਆ ਕਿ ਇਹਦੇ ਕਿਸਾਨ ਨੂੰ ਜਿਹਦੀ ਜ਼ਮੀਨ ਆਉਣੀ ਆ।
ਜੀ।
ਵੇਖੋ, ਮੈਂ ਬਾਹਰੋਂ ਰੌਲਾ ਪਾਈ ਜਾਵਾਂ, ਮੇਰੀ ਤੇ ਆਉਣੀ ਨਹੀਂ ਪਿੰਡੋਂ।
ਜੀ।
ਇਹ ਪਿੰਡ ਵਾਲੇ ਰੌਲਾ ਪਾਈ ਜਾਣਾ। ਜਿਹਦੇ ਪਿੰਡ ਦੀ ਆਉਣ ਲੱਗੀ ਜ਼ਮੀਨ, ਜਿਹੜੇ ਕਿਸਾਨ ਦੀ ਜ਼ਮੀਨ ਆਉਣ ਲੱਗੀ ਆ, ਉਹਨੂੰ ਇਹ ਪਾਲਿਸੀ ਨੂੰ ਸਮਝਣ ਦੀ ਲੋੜ ਆ ਕਿ ਇਹਦੇ 'ਚ ਮੇਰੇ ਕੀ ਫਾਇਦੇ ਆ, ਕੀ ਇਹਦੇ 'ਚ ਮੇਰੇ ਨੁਕਸਾਨ ਆ। ਉਹ ਫਾਇਦਾ ਨੁਕਸਾਨ ਦੱਸ ਸਕਦਾ। ਬਾਕੀ ਅਸੀਂ ਐਵੇਂ ਬਿਨਾਂ ਗੱਲੋਂ ਰੌਲਾ ਪਾਈ ਜਾਈਏ ਤੇ ਜਾਂ ਹੋਰ ਦੂਜੇ ਪਿੰਡਾਂ ਦੇ ਬੰਦੇ ਰੌਲਾ ਪਾਈ ਜਾਣ ਜੀ ਐਂ ਹੋ ਗਿਆ, ਉਹ ਹੋ ਗਿਆ, ਉਹ ਗੱਲ ਨਹੀਂ ਬਣਦੀ, ਹੈ ਨਾ। ਇਹ ਤੇ ਉਹ ਬੰਦੇ ਦੱਸਣ ਕਿ ਹਾਂ, ਸਾਨੂੰ ਇਹ 'ਚ ਫਾਇਦਾ ਵਾ ਕਿ ਸਾਨੂੰ ਇਹ 'ਚ ਨੁਕਸਾਨ ਆ, ਉਹਨਾਂ ਦੇ ਸਾਹਮਣੇ ਚੱਲਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਵਿਧਾਇਕ ਖਡੂਰ ਸਾਹਿਬ, ਜੋ ਕਿ ਅੱਜ ਪਿੰਡਾਂ ਦੇ ਵਿੱਚ ਜਿਹੜਾ ਉਹ ਸੜਕਾਂ ਜਿਹੜੀਆਂ ਉਹਨਾਂ ਦੇ ਵੱਲੋਂ ਬਣਾਈਆਂ ਗਈਆਂ ਨੇ, ਉਹਨਾਂ ਦਾ ਉਦਘਾਟਨ ਕਰਨ ਵਾਸਤੇ ਨਿਕਲੇ ਨੇ।